ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਬੱਚਿਆਂ ਦੇ ਰੇਪ ਕੇਸ ਹੁਣ ਹੋਣਗੇ ਫਾਸਟ ਟਰੈਕ ਤੇ, ਸੁਪਰੀਮ ਕੋਰਟ ਵੱਲੋਂ ਦਿਸ਼ਾ ਨਿਰਦੇਸ਼ ਜਾਰੀ। ਦਿੱਲੀ ਕਿਰਤ ਸੰਮੇਲਨ ਵਿੱਚ ਕੇਜਰੀਵਾਲ ਨੇ ਬੋਲਿਆ ਲੈਫਟੀਨੈਂਟ ਗਵਰਨਰ ਤੇ ਹਮਲਾ। 2700 ਕੈਲਰੀ ਦੇ ਹਿਸਾਬ ਨਾਲ ਕਿਉਂ ਨਹੀਂ ਤੈਅ ਹੁੰਦੀ IAS ਅਧਿਕਾਰੀ ਦੀ ਤਨਖਾਹ? ਮਾਣਯੋਗ ਜੱਜ ਦੀ ਮੰਗ ਤੋਂ ਬਾਅਦ ਫੁੱਲ ਕੋਰਟ ਬੁਲਾਉਣ ਨੂੰ ਤਿਆਰ ਮਾਣਯੋਗ ਚੀਫ ਜਸਟਿਸ। ਮੈਂਬਰ ਪਾਰਲੀਮੈਂਟ ਅਤੇ ਵਿਧਾਇਕਾਂ ਖਿਲਾਫ 10 ਵਿਸ਼ੇਸ਼ ਅਦਾਲਤਾਂ ਤਿਆਰ। ਵਿਸ਼ਵ ਸਿਹਤ ਸੰਗਠਨ ਦੀ ਪ੍ਰਦੂਸ਼ਿਤ ਸ਼ਹਿਰਾਂ ਦੀ ਸੂਚੀ ਵਿੱਚ ਦਿੱਲੀ 6ਵੇਂ ਨੰਬਰ ਤੇ। ਹਰਸਿਮਰਤ ਵੱਲੋਂ ਮੁੱਖ ਮੰਤਰੀ ਤੇ ਨਿਸ਼ਾਨਾ। ਪਾਠ ਪੁਸਤਕ ਵਿਵਾਦ, ਬਾਦਲ ਨੇ ਆਖਿਆ ਝੂਠ ਬੋਲ ਰਹੇ ਨੇ ਮੁੱਖ ਮੰਤਰੀ। ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਕਾਇਮ। ਰਾਸ਼ਟਰੀ ਸਿੱਖ ਸੰਗਤ ਵੱਲੋਂ ਰਾਜਪਾਲ ਨੂੰ ਮੰਗ ਪੱਤਰ। ਹਾਫਿਜ਼ ਸਈਦ ਨੇ ਨਨਕਾਣਾ ਸਾਹਿਬ ਵਿਖੇ ਕੀਤੀ ਪਾਕਿਸਤਾਨੀ ਸਿੱਖਾਂ ਨਾਲ ਮੀਟਿੰਗ। ਤੇ ਗੈਰ ਰਸਮੀ ਕੂਟਨੀਤਿਕ ਰਣਨੀਤੀ ਵੱਲ ਪਰਤੇ ਭਾਰਤ ਤੇ ਪਾਕਿਸਤਾਨ। ਭਾਰਤੀ ਗਰੁੱਪ ਵੱਲੋਂ ਪਾਕਿਸਤਾਨ ਫੇਰੀ ਰਾਹੀਂ ਰਿਸ਼ਤਿਆਂ ਤੇ ਬਰਫ਼ ਪਿਘਲਾਉਣ ਦੀ ਕੋਸ਼ਿਸ਼। 28 ਤੇ 30 ਅਪ੍ਰੈਲ ਦੌਰਾਨ ਹੋਈ ਗੱਲਬਾਤ। ਹੁਣ ਖਬਰਾਂ ਦੀ ਵਿਸਥਾਰ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਬਠਿੰਡੇ ਤੋਂ ਖਬਰ, ਪੰਜਾਬ 'ਚ ਦਰਜਨਾਂ ਪੁਲਿਸ ਥਾਣੇ ਇਹੋ ਜਿਹੇ ਆ ਜਿਹੜੇ ਕੁੰਡੀ ਕਨੈਕਸ਼ਨ ਦੇ ਸਹਾਰੇ ਚੱਲਦੇ ਆ। ਬਿਜਲੀ ਚੋਰੀ ਲਈ ਵਰਤੇ ਜਾਂਦੇ ਕਨੈਕਸ਼ਨਾਂ ਨੂੰ ਕੱਟਣ ਲਈ ਹੁਣ ਹੱਥ ਉੱਠੇ ਆ ਬਿਜਲੀ ਵਾਲਿਆਂ ਦੇ। ਪਾਵਰਕਾਮ ਨੇ ਇਹਨਾਂ ਥਾਣਿਆਂ ਦੀ ਚੈਕਿੰਗ ਵਿੱਢੀ ਹੈ, ਜਿਸ ਵਿੱਚ ਬਿਜਲੀ ਚੋਰੀ ਦੇ ਮਾਮਲੇ ਫੜੇ ਗਏ ਆ। ਇਹ ਪਹਿਲ ਕਦਮੀ ਪਾਵਰਕਾਮ ਦੇ ਐਨਫੋਰਸਮੈਂਟ ਵਿੰਗ ਨੇ ਕੀਤੀ ਹੈ। ਵੇਰਵੇ ਅਨੁਸਾਰ ਮੁਕਤਸਰ ਦੀ ਲੱਖੇ ਵਾਲੀ ਮੰਡੀ ਦੇ ਪੁਲਿਸ ਸਟੇਸ਼ਨ 'ਚ ਸਿੱਧੀ ਕੁੰਡੀ ਸਪਲਾਈ ਫੜੀ ਗਈ। ਇਸ ਥਾਣੇ ਨੂੰ ਪਾਵਰਕਾਮ ਨੇ 38,506 ਰੁਪਏ ਦਾ ਜੁਰਮਾਨਾ ਠੋਕਿਆ। ਬਠਿੰਡਾ ਦੀ ਬੱਲੋਆਣਾ ਪੁਲਿਸ ਦੀ ਚੌਂਕੀ ਨੂੰ 2.13 ਲੱਖ ਰੁਪਏ ਦਾ ਜੁਰਮਾਨਾ ਠੋਕਿਆ, ਜਿੱਥੇ ਪੁਲਿਸ ਸਿੱਧੀ ਕੁੰਡੀ ਲਾ ਕੇ ਚੌਕੀ ਨੂੰ ਰੌਸ਼ਨ ਕਰ ਰਹੀ ਸੀ। ਸੂਤਰ ਕਹਿੰਦੇ ਆ ਪਿਛਲੇ ਕਾਫੀ ਸਮੇਂ ਤੋਂ ਥਾਣਿਆਂ 'ਚ ਕੁੰਡੀ ਸਹਾਰੇ ਪੱਖੇ, ਕੂਲਰ ਤੇ ਏਸੀ ਚੱਲ ਰਹੇ ਨੇ। ਪੰਜਾਬ ਪੁਲਿਸ ਦਾ ਬਹੁਤਾ ਮਹਿਕਮਾ ਸਰਕਾਰੀ ਫੰਡਾਂ ਤੋਂ ਵਿਰਵਾ ਹੈ ਤੇ ਲੋਕਾਂ ਦੀ ਜੇਬ ਉੱਤੇ ਹੀ ਥਾਣੇ ਚੱਲਦੇ ਨੇ। ਸ਼ਾਹਕੋਟ ਜ਼ਿਮਨੀ ਚੋਣ ਦੇ ਮੱਦੇਨਜ਼ਰ ਪੰਜਾਬ 'ਚ ਸਿਆਸੀ ਅਖਾੜਾ ਫਿਰ ਤੋਂ ਭਖ ਗਿਆ ਹੈ। Aam admi party ਵੱਲੋਂ ਸ਼ਾਹਕੋਟ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਵਾਸਤੇ 5 ਮਈ ਨੂੰ ਆਪਣਾ ਉਮੀਦਵਾਰ ਐਲਾਨਿਆ ਜਾਵੇਗਾ।
ਉਂਝ ਪਾਰਟੀ ਦੇ ਕਈ ਆਗੂ ਚੋਣ ਨਾ ਲੜਨ ਦੀ ਸਲਾਹ ਦੇ ਰਹੇ ਨੇ। ਸਾਲ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਦੀ ਟਿਕਟ ਤੇ ਸ਼ਾਹਕੋਟ ਤੋਂ ਚੋਣ ਲੜੇ ਡਾਕਟਰ ਅਮਰਜੀਤ ਸਿੰਘ ਥਿੰਦ ਨੇ 42,000 ਵੋਟਾਂ ਹਾਸਲ ਕੀਤੀਆਂ ਸਨ। ਡਾਕਟਰ ਥਿੰਦ ਦੇ ਕੁਝ ਸਮਾਂ ਪਹਿਲਾਂ ਅਕਾਲੀ ਦਲ 'ਚ ਸ਼ਾਮਲ ਹੋਣ ਕਾਰਨ ਪਾਰਟੀ ਨੂੰ ਭਾਰੀ ਝਟਕਾ ਲੱਗਿਆ। ਹੁਣ ਯੋਗ ਉਮੀਦਵਾਰ ਲੱਭਣ 'ਚ ਦਿੱਕਤ ਆ ਰਹੀ ਹੈ। ਸੂਤਰ ਕਹਿੰਦੇ ਹੈ, ਕੁਝ ਆਗੂਆਂ ਦਾ ਮੰਨਣਾ ਹੈ ਜੇਕਰ ਪਾਰਟੀ ਵੱਲੋਂ ਜ਼ਿਮਨੀ ਚੋਣ ਨਹੀਂ ਲੜੀ ਜਾਂਦੀ ਤਾਂ ਵਿਰੋਧੀਆਂ ਨੂੰ ਇਹ ਕਹਿਣ ਦਾ ਮੌਕਾ ਮਿਲੇਗਾ ਕਿ ਮੁੱਖ ਵਿਰੋਧੀ ਪਾਰਟੀ ਚੋਣ ਮੈਦਾਨ 'ਚੋਂ ਭੱਜ ਗਈ। ਇਸ ਦਾ ਮਾੜਾ ਪ੍ਰਭਾਵ 2019 ਦੀਆਂ ਲੋਕ ਸਭਾ ਚੋਣਾਂ ਤੇ ਪੈ ਸਕਦਾ ਹੈ। ਦੂਜੇ ਪਾਸੇ ਕੁਝ ਆਗੂਆਂ ਦਾ ਕਹਿਣਾ ਹੈ ਕਿ ਪਾਰਟੀ ਨੂੰ ਜ਼ਿਮਨੀ ਚੋਣ ਲਈ ਜ਼ੋਰ ਲਾਉਣ ਦੀ ਥਾਂ ਲੋਕ ਸਭਾ ਚੋਣਾਂ ਦੀ ਲਾਮਬੰਦੀ ਕਰਨੀ ਚਾਹੀਦੀ ਹੈ। ਪਾਰਟੀ ਪੰਜਾਬ ਦੇ ਇੰਚਾਰਜ ਤੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ 5 ਮਈ ਨੂੰ ਚੰਡੀਗੜ੍ਹ ਪਾਰਟੀ ਦੇ ਵਿਧਾਇਕਾਂ, ਸੂਬਾ ਅਹੁਦੇਦਾਰਾਂ, ਜ਼ੋਨਾਂ ਪ੍ਰਧਾਨਾਂ ਨੂੰ ਸੰਬੋਧਨ ਕਰਨਗੇ। ਇਸ ਦਿਨ ਉਹ ਮੋਹਾਲੀ ਵਿੱਚ ਪਾਰਟੀ ਦੇ ਨਵੇਂ ਦਫ਼ਤਰ ਦਾ ਉਦਘਾਟਨ ਵੀ ਕਰਨਗੇ। ਸਮਾਗਮ ਦੌਰਾਨ ਸ਼ਾਹਕੋਟ ਜ਼ਿਮਨੀ ਚੋਣ ਲਈ ਉਮੀਦਵਾਰ ਦਾ ਐਲਾਨ ਕੀਤੇ ਜਾਣ ਦੀ ਪੂਰੀ ਸੰਭਾਵਨਾ ਹੈ। ਪੰਜਾਬ ਦੇ ਸਹਿ ਪ੍ਰਧਾਨ ਡਾਕਟਰ ਬਲਬੀਰ ਸਿੰਘ ਦਾ ਆਖਣਾ ਹੈ, ਪਾਰਟੀ ਵੱਲੋਂ ਸ਼ਾਹਕੋਟ ਜ਼ਿਮਨੀ ਚੋਣ ਹਰ ਹੀਲੇ ਲੜੀ ਜਾਏਗੀ। ਚੇਤੇ ਰਹੇ, Shromni Akali dal ਨੇ ਆਪਣਾ ਉਮੀਦਵਾਰ ਜਥੇਦਾਰ ਅਜੀਤ ਸਿੰਘ ਕੁਹਾੜ ਦੇ ਬੇਟੇ ਨਾਇਬ ਸਿੰਘ ਕੁਹਾੜ ਨੂੰ ਪਹਿਲਾਂ ਹੀ ਐਲਾਨ ਰੱਖਿਆ ਹੈ ਤੇ ਹੁਣ ਗੱਲ ਕਾਂਗਰਸ ਦੀ ਕਰਦੇ ਹਾਂ। ਸ਼ਾਹਕੋਟ ਵਿਧਾਨ ਸਭਾ ਦੀ ਜ਼ਿਮਨੀ ਚੋਣ ਵਾਸਤੇ ਹਾਕਮ ਧਿਰ ਕਾਂਗਰਸ ਦੇ ਉਮੀਦਵਾਰ ਦੀ ਚੋਣ ਅਜੇ ਕੁਝ ਸਮਾਂ ਹੋਰ ਲੱਗ ਸਕਦਾ ਹੈ। ਕਾਂਗਰਸ ਹਾਈ ਕਮਾਂਡ ਵੱਲੋਂ ਉਮੀਦਵਾਰ ਦੀ ਚੋਣ ਦਾ ਫੈਸਲਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਛੱਡੇ ਜਾਣ ਦੇ ਆਸਾਰ ਨੇ। ਉਂਝ ਇਸ ਹਲਕੇ ਤੋਂ 3 ਉਮੀਦਵਾਰਾਂ ਦੇ ਨਾਮ ਪਾਰਟੀ ਹਾਈ ਕਮਾਂਡ ਨੂੰ ਭੇਜੇ ਗਏ। ਇਹਨਾਂ 'ਚ ਹਰਦੇਵ ਸਿੰਘ ਲਾਡੀ, ਜਿਸ ਦਾ ਤਿੱਖਾ ਵਿਰੋਧ ਹੋ ਰਿਹਾ ਹੈ, ਸਾਬਕਾ ਮੰਤਰੀ ਕੇਵਲ ਸਿੰਘ ਢਿੱਲੋਂ ਬਰਨਾਲਾ ਤੋਂ ਔਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਦੇ ਨਾਂ ਸ਼ਾਮਲ ਨੇ। ਇਸ ਸੰਬੰਧ ਵਿੱਚ ਇੱਕ ਸੀਨੀਅਰ ਕਾਂਗਰਸ ਆਗੂ ਦਾ ਆਖਣਾ ਹੈ, ਕਾਗਜ਼ ਦਾਖਲ ਕਰਨ 'ਚ ਅਜੇ ਕਈ ਦਿਨ ਦਾ ਸਮਾਂ ਹੈ ਔਰ ਪਾਰਟੀ ਵੱਲੋਂ ਉਮੀਦਵਾਰਾਂ ਦੇ ਨਾਮ ਐਨ ਮੌਕੇ ਤੇ ਐਲਾਨੇ ਜਾਂਦੇ ਹੈ। ਉਮੀਦਵਾਰਾਂ ਦੀ ਤਸਵੀਰ ਅਗਲੇ 3-4 ਦਿਨਾਂ 'ਚ ਸਾਫ਼ ਹੋਣ ਦੀ ਉਮੀਦ ਹੈ। ਇੱਕ ਹੋਰ ਆਗੂ ਦਾ ਆਖਣਾ ਹੈ, ਪਿਛਲੀ ਵਾਰ ਚੋਣ ਲੜੇ ਉਮੀਦਵਾਰ ਦਾ ਕੰਮ ਵਿਗਾੜਨ ਵਾਲੇ ਪਾਰਟੀ ਦੇ ਆਗੂ ਹੈ। ਜਾਣਕਾਰ ਹਲਕੇ ਕਹਿੰਦੇ ਆ ਕਿ ਲਾਡੀ ਦੀਆਂ ਵਾਇਰਲ ਹੋ ਰਹੀਆਂ ਵੀਡੀਓ ਪਿੱਛੇ ਇੱਕ ਰਸੂਖਦਾਰ ਕਾਂਗਰਸ ਆਗੂ ਦਾ ਹੱਥ ਹੋਣ ਦਾ ਸ਼ੱਕ ਹੈ, ਜੋ ਕਿਸੇ ਹੋਰ ਨੂੰ ਟਿਕਟ ਦਿਵਾਉਣਾ ਚਾਹੁੰਦਾ ਹੈ। ਇਸ ਤਰ੍ਹਾਂ ਜਲੰਧਰ ਦੇ ਵੀ ਇੱਕ ਦੋ ਕਾਂਗਰਸ ਆਗੂ ਨਵੇਂ ਉਮੀਦਵਾਰ ਨੂੰ ਟਿਕਟ ਦਿਵਾਉਣ ਦੇ ਯਤਨ ਕਰ ਰਹੇ ਨੇ। ਲਾਡੀ ਦਾ ਮਾਮਲਾ Aam admi party ਤੇ ਵਿਰੋਧੀ ਧਿਰ ਦੇ ਨੇਤਾ Sukhpal singh khaira ਨੇ ਉਭਾਰਿਆ ਹੈ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਕੋਲੋਂ ਮੰਗ ਕੀਤੀ ਕਿ ਉਸ ਨੂੰ ਟਿਕਟ ਨਾ ਦਿੱਤੀ ਜਾਏ, ਕਿਉਂਕਿ ਉਸ ਦੇ ਰੇਤਾ ਕਾਰੋਬਾਰੀਆਂ ਨਾਲ ਕਥਿਤ ਤੌਰ ਤੇ ਸਬੰਧ ਦੱਸੇ ਜਾਂਦੇ ਨੇ।
ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਆਖਿਆ ਕਿ ਕੈਪਟਨ ਨੇ ਸਿੱਖ ਮੁੱਖ ਮੰਤਰੀ ਹੋਣ ਦੇ ਬਾਵਜੂਦ 12ਵੀਂ ਜਮਾਤ ਦੇ ਇਤਿਹਾਸ ਦੀ ਪੁਸਤਕ ਵਿੱਚੋਂ ਗੁਰੂ ਇਤਿਹਾਸ ਕੱਢਣ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਇਹ ਮੁੱਦਾ ਸਭ ਤੋਂ ਪਹਿਲਾਂ ਉਹਨਾਂ ਆਖਿਆ ਕਿ Shromni Akali dal ਨੇ ਹੀ ਧਿਆਨ ਵਿੱਚ ਲਿਆਂਦਾ ਹੈ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਖਿਆ ਕਿ 12ਵੀਂ ਦੀ ਇਤਿਹਾਸ ਦੀ ਪੁਸਤਕ ਵਿੱਚੋਂ ਸਿੱਖ ਇਤਿਹਾਸ ਮਨਫੀ ਕਰਨ ਦਾ ਫੈਸਲਾ ਅਕਾਲੀ ਭਾਜਪਾ ਕਾਰਜਕਾਲ ਦੌਰਾਨ ਲੈਣ ਦੇ ਮੁੱਦੇ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਹੇ ਨੇ। ਉਧਰ ਸਿੱਖਿਆ ਮੰਤਰੀ ਓਪੀ ਸੋਨੀ ਨੇ ਆਖਿਆ ਕਿ ਕਾਂਗਰਸ ਸਰਕਾਰ ਨੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਦੇ ਸਿਲੇਬਸ ਨਾਲ ਕੋਈ ਛੇੜਛਾੜ ਨਹੀਂ ਕੀਤੀ। ਸਿਲੇਬਸ ਮਾਹਰਾਂ ਨੇ ਤਿਆਰ ਕੀਤਾ, ਜਿਸ ਵਿੱਚ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਮਾਹਰ ਵੀ ਸ਼ਾਮਲ ਸਨ। ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਕਾਇਮ ਕੀਤੀ ਹੈ, 2 ਦਿਨਾਂ ਅੰਦਰ ਰਿਪੋਰਟ ਦਿੱਤੀ ਜਾਏਗੀ। ਪਟਿਆਲਾ ਵਿੱਚ ਅੱਜ ਮੀਟਿੰਗ ਸੱਦੀ ਜਾ ਰਹੀ ਹੈ। ਪਾਠ ਪੁਸਤਕ ਵਿਵਾਦ ਤੇ ਰਾਸ਼ਟਰੀ ਸਿੱਖ ਸੰਗਤ ਨੇ ਪੰਜਾਬ ਦੇ ਰਾਜਪਾਲ ਨੂੰ ਪੱਤਰ ਲਿਖ ਕੇ ਇਸ ਮਾਮਲੇ ਦੀ ਪੜਤਾਲ ਕਰਕੇ ਸਿਲੇਬਸ ਜਿਉਂ ਦਾ ਤਿਉਂ ਰੱਖਣ ਦੀ ਮੰਗ ਕੀਤੀ।
ਮੋਗਾ ਵਿਖੇ ਪੱਤਰਕਾਰ ਦੇ ਅਗਵਾ ਕੀਤੇ ਪੁੱਤ ਨੂੰ ਅਗਵਾਕਾਰਾਂ ਨੇ ਬੱਧਨੀ ਕਲਾਂ ਵਿੱਚ ਛੱਡ ਦਿੱਤਾ। ਲੜਕੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦੇ ਸਰੀਰ ਤੇ ਕੁੱਟਮਾਰ ਦੇ ਨਿਸ਼ਾਨ ਨੇ, ਅੱਖਾਂ ਉੱਤੇ ਪੱਟੀ ਬੰਨ੍ਹ ਕੇ ਉਸ ਨੂੰ ਅਗਵਾ ਕੀਤਾ ਗਿਆ ਸੀ। ਉਸ ਨੂੰ ਹਰਿਆਣਾ ਦੇ ਇੱਕ ਟਿਊਬਵੈੱਲ ਤੇ ਲਿਜਾ ਕੇ ਕੁੱਟਮਾਰ ਕੀਤੀ, ਭੁੱਖਾ ਪਿਆਸਾ ਰੱਖਿਆ। ਉੱਥੇ ਉਸ ਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਪਾਈ ਗਈ, ਜਿਸ ਵਿੱਚ ਪੁਰਾਣੀ ਰੰਜਿਸ਼ ਦਾ ਜ਼ਿਕਰ ਕੀਤਾ ਗਿਆ ਹੈ। Shromni Akali dal ਨੇ ਕਾਂਗਰਸ ਦੇ ਕਿਸਾਨ ਅਤੇ ਖੇਤ ਮਜ਼ਦੂਰ ਸੈੱਲ ਦੇ ਪ੍ਰਧਾਨ ਇੰਦਰਜੀਤ ਸਿੰਘ ਜੀਰਾ ਤੇ ਉਸ ਦੇ ਸਾਥੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ। ਅਕਾਲੀ ਆਗੂ ਬਿਕਰਮ ਸਿੰਘ ਮਜੀਠਾ ਨੇ ਕਾਨਫਰੰਸ ਕਰਕੇ ਜੀਰਾ ਥਾਣੇ ਵਿੱਚ ਕਿਸਾਨ ਦੀ ਲਾਸ਼ ਤੇ ਰੋਸ ਪ੍ਰਦਰਸ਼ਨ ਕਰ ਰਹੇ ਪਿੰਡ ਵਾਸੀਆਂ ਤੇ ਹਮਲਾ ਕਰਨ ਦੇ ਦੋਸ਼ ਤੇ ਕਾਂਗਰਸੀ ਆਗੂਆਂ ਦੇ ਸਿਰ ਮੜ੍ਹਿਆ। ਮਜੀਠੀਆ ਤੇ ਸਿਕੰਦਰ ਸਿੰਘ ਮਲੂਕਾ ਨੇ ਆਖਿਆ ਕਿ ਕਾਂਗਰਸੀ ਆਗੂਆਂ ਨੇ ਪਹਿਲਾਂ ਮਾਰਕੀਟ ਬੰਦ ਕਰ ਦਿੱਤੀ, ਇਲਾਕੇ ਦੀ ਬੱਤੀ ਗੁੱਲ ਕਰ ਦਿੱਤੀ ਤੇ ਬਾਅਦ ਵਿੱਚ ਸ਼ਾਂਤਮਈ ਪ੍ਰਦਰਸ਼ਨ ਤੇ ਇੱਟਾਂ ਪੱਥਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬਹੁਤਿਆਂ ਨੂੰ ਜ਼ਖਮੀ ਕਰ ਦਿੱਤਾ। ਉਧਰ ਇੰਦਰਜੀਤ ਸਿੰਘ ਜੀਰਾ ਨੇ ਸਫਾਈ ਦਿੱਤੀ ਹੈ। ਉਹਨਾਂ ਆਖਿਆ ਕਿ ਅਜਿਹੀ ਘਟਨਾ ਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ। ਉਹਨਾਂ ਆਖਿਆ ਕਿ ਜਾਣਬੁੱਝ ਕੇ ਅਕਾਲੀ ਦਲ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰ ਰਿਹਾ ਹੈ। ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਅਕਸਰ ਕਹਿੰਦੇ ਰਹਿੰਦੇ ਆ ਕਿ ਜੇਕਰ ਉਹਨਾਂ ਨੂੰ ਸੰਸਦ ਵਿੱਚ 15 ਮਿੰਟ ਬੋਲਣ ਦੀ ਇਜਾਜ਼ਤ ਦੇ ਦਿੱਤੀ ਜਾਵੇ ਤਾਂ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਸਾਹਮਣੇ ਖੜ੍ਹੇ ਨਹੀਂ ਰਹਿ ਸਕਣਗੇ। ਮੰਗਲਵਾਰ ਨੂੰ ਮੋਦੀ ਨੇ ਜਦੋਂ ਕਰਨਾਟਕਾ ਦੀਆਂ ਚੋਣ ਰੈਲੀ ਵਿੱਚ ਆਪਣੀਆਂ ਰੈਲੀਆਂ ਦੀ ਸ਼ੁਰੂਆਤ ਕੀਤੀ ਤਾਂ ਇਸ ਗੱਲ ਨੂੰ ਲੈ ਕੇ ਰਾਹੁਲ ਨੂੰ 15 ਮਿੰਟ ਬਿਨਾਂ ਕਾਗਜ਼ ਪੜ੍ਹੇ ਬੋਲਣ ਦੀ ਚੁਣੌਤੀ ਦਿੱਤੀ ਤੇ ਆਖਿਆ ਕਿ ਉਹ ਇਸ ਦੌਰਾਨ ਘੱਟ ਤੋਂ ਘੱਟ 5 ਵਾਰ ਆਪਣੇ ਸ਼ਬਦਾਂ ਦਾ ਬਖਿਆਨ ਕਰਨ। ਦਰਅਸਲ ਰਾਹੁਲ ਇੱਕ ਰੈਲੀ ਵਿੱਚ ਇੱਕ ਸ਼ਬਦ ਤੋਂ ਉਖੜ ਗਏ ਸਨ। ਮੋਦੀ ਨੇ ਇਸੇ ਜ਼ਰੀਏ ਵਿਅੰਗ ਕੱਸਿਆ। ਮੋਦੀ ਨੇ ਆਖਿਆ ਕਿ ਉਹਨਾਂ ਨੂੰ ਰਾਹੁਲ ਦੇ 15 ਮਿੰਟ ਬੋਲਣ ਤੋਂ ਗੱਲ ਬਹੁਤ ਵੱਡੀ ਹੋਏਗੀ। ਕਾਂਗਰਸ ਪ੍ਰਧਾਨ ਨੂੰ ਉਹਨਾਂ ਆਖਿਆ ਕਿ ਸ਼੍ਰੀਮਾਨ, ਅਸੀਂ ਤੁਹਾਡੇ ਸਾਹਮਣੇ ਨਹੀਂ ਬੈਠ ਸਕਦੇ। ਉਹਨਾਂ ਆਖਿਆ ਕਿ ਤੁਹਾਡੇ ਸਾਹਮਣੇ ਬੈਠਣ ਦੀ ਸਾਡੀ ਹੈਸੀਅਤ ਨਹੀਂ। ਉਹਨਾਂ ਆਖਿਆ ਕਿ ਤੁਹਾਡੀਆਂ ਗੱਲਾਂ ਨਾਲ ਸਾਨੂੰ ਸੱਟ ਨਹੀਂ ਵੱਜਦੀ। ਉਹਨਾਂ ਆਖਿਆ ਕਿ ਸਦੀਆਂ ਤੋਂ ਅਸੀਂ ਜ਼ੁਲਮ ਝੱਲਿਆ। ਮੋਦੀ ਦੇ ਹਮਲਿਆਂ ਤੇ ਕਾਂਗਰਸ ਦੇ ਬੁਲਾਰੇ ਨੇ ਤਿੱਖਾ ਜਵਾਬ ਦਿੱਤਾ ਤੇ ਆਖਿਆ ਕਿ ਮੋਦੀ ਬਿਨਾਂ ਝੂਠ ਬੋਲੇ 15 ਮਿੰਟ ਬੋਲ ਕੇ ਦਿਖਾਉਣ। ਮੋਦੀ ਨੇ ਆਖਿਆ ਕਿ ਡਾਕਟਰ ਮਨਮੋਹਨ ਸਿੰਘ ਨੇ 2009 ਤੱਕ ਹਰ ਪਿੰਡ ਵਿੱਚ ਬਿਜਲੀ ਪਹੁੰਚਾਉਣ ਦਾ ਵਾਅਦਾ ਕੀਤਾ ਸੀ। ਸੋਨੀਆ ਗਾਂਧੀ ਬੋਲੇ ਸਨ ਕਿ 2009 ਤੱਕ ਹਰ ਘਰ ਨੂੰ ਬਿਜਲੀ ਦੇਵਾਂਗੇ, ਲੇਕਿਨ ਕੀ ਹੋਇਆ? ਉਹਨਾਂ ਆਖਿਆ ਕਿ 1947 ਤੋਂ ਬਾਅਦ ਅੱਧਾ ਸਮਾਂ ਕਾਂਗਰਸ ਨੇ ਰਾਜ ਕੀਤਾ, ਉਹਨਾਂ ਬਿਜਲੀ ਤੋਂ ਵਾਂਝੇ ਲੋਕਾਂ ਦੇ ਬਾਰੇ ਵਿੱਚ ਨਹੀਂ ਸੋਚਿਆ। ਮੋਦੀ ਨੇ ਕਰਨਾਟਕਾ ਦੇ ਮੁੱਖ ਮੰਤਰੀ ਸਿੱਧਾਰਮਈਆ ਤੇ ਹਮਲਾ ਬੋਲਦਿਆਂ ਆਖਿਆ ਕਿ ਕਰਨਾਟਕਾ ਵਿੱਚ 2+1 ਦਾ ਫਾਰਮੂਲਾ ਚੱਲ ਰਿਹਾ। ਮੁੱਖ ਮੰਤਰੀ ਦੋ ਜਗ੍ਹਾ ਤੋਂ ਚੋਣ ਲੜ ਰਹੇ ਤੇ ਜਿੱਥੋਂ ਉਹ ਪਹਿਲਾਂ ਤੋਂ ਲੜ ਰਹੇ ਸਨ, ਉੱਥੇ ਉਹਨਾਂ ਦੇ ਬੇਟੇ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਹੈ। ਮੋਦੀ ਨੇ HD Deve Gowda ਦੀ ਸ਼ਲਾਘਾ ਕੀਤੀ। ਉਹਨਾਂ ਆਖਿਆ ਕਿ ਉਹਨਾਂ ਨੂੰ ਅਪਮਾਨਿਤ ਕਰਨ ਲਈ ਰਾਹੁਲ ਗਾਂਧੀ ਨੂੰ ਉਹਨਾਂ ਲੰਬੇ ਹੱਥੀਂ ਲਿਆ। ਮੋਦੀ ਨੇ ਆਖਿਆ ਕਿ ਦੇਵਗੌੜਾ ਨੂੰ ਅਪਮਾਨਿਤ ਕਰਕੇ ਰਾਹੁਲ ਨੇ ਆਪਣੇ ਹੰਕਾਰ ਨੂੰ ਦਿਖਾਇਆ। ਉਹਨਾਂ ਆਖਿਆ ਕਿ ਦੇਵਗੌੜਾ ਦੇਸ਼ ਦੇ ਕੱਦਾਵਰ ਨੇਤਾ ਵਿੱਚੋਂ ਹਨ, ਇਸ ਲਈ ਉਹਨਾਂ ਦੇ ਮਨ ਵਿੱਚ ਬਹੁਤ ਸਨਮਾਨ ਹੈ। ਮੋਦੀ ਨੇ ਦੇਵਗੌੜਾ ਦੀ ਸ਼ਲਾਘਾ ਕਰਦਿਆਂ ਇਸ ਲਈ ਉਹਨਾਂ ਨੂੰ ਅਹਿਮੀਅਤ ਦਿੱਤੀ ਕਿ ਉਹਨਾਂ ਆਖਿਆ ਕਿ ਓਪੀਨੀਅਨ ਪੋਲ ਵਿੱਚ ਕਰਨਾਟਕਾ ਵਿੱਚ ਖੰਡਿਤ ਲੋਕ ਫਤਵੇ ਦੇ ਸੰਕੇਤ ਹੈ ਤੇ ਸਰਕਾਰ ਬਣਾਉਣ ਵਿੱਚ JDS ਦੀ ਅਹਿਮ ਭੂਮਿਕਾ ਹੋ ਸਕਦੀ ਹੈ।
ਦਿੱਲੀ ਸਰਕਾਰ ਦੀਆਂ ਯੋਜਨਾਵਾਂ ਨਾਲ ਜੁੜੀਆਂ ਫਾਈਲਾਂ ਤੇ ਲੈਫਟੀਨੈਂਟ ਗਵਰਨਰ ਦੇ ਇਤਰਾਜ਼ਾਂ ਦਾ ਜ਼ਿਕਰ ਕਰਦਿਆਂ ਮੁੱਖ ਮੰਤਰੀ ਕੇਜਰੀਵਾਲ ਨੇ ਆਖਿਆ ਕਿ ਐਸੀ ਹਿਟਲਰਸ਼ਾਹੀ ਤਾਂ ਉਹਨਾਂ ਨੇ ਨਹੀਂ ਦੇਖੀ। ਉਹਨਾਂ ਆਖਿਆ ਕਿ ਘੱਟੋ ਘੱਟ ਤਨਖਾਹ ਵਿੱਚ ਵਾਧੇ ਦੇ ਫੈਸਲੇ ਨੂੰ ਲਾਗੂ ਕਰਨ ਵਿੱਚ ਆਈਆਂ ਅੜਚਨਾਂ ਦੇ ਬਾਰੇ ਵਿੱਚ ਸਰਕਾਰ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਕਿ ਘੱਟੋ ਘੱਟ ਮਜ਼ਦੂਰੀ ਵਿੱਚ ਵਾਧੇ ਦੀ ਫਾਈਲ ਲੈਫਟੀਨੈਂਟ ਗਵਰਨਰ ਨੂੰ ਭੇਜੀ, ਲੇਕਿਨ ਇਸੇ ਆਧਾਰ ਤੇ ਸਾਰੀਆਂ ਸਿਫਾਰਸ਼ਾਂ ਰੱਦ ਕਰ ਦਿੱਤੀਆਂ ਗਈਆਂ ਕਿ ਕਮੇਟੀ ਬਣਾਉਣ ਤੋਂ ਪਹਿਲਾਂ ਲੈਫਟੀਨੈਂਟ ਗਵਰਨਰ ਦਫ਼ਤਰ ਦੀ ਮਨਜ਼ੂਰੀ ਨਹੀਂ ਲਈ। ਮੁੱਖ ਮੰਤਰੀ ਨੇ ਆਖਿਆ ਕਿ ਦੁਬਾਰਾ ਕਮੇਟੀ ਬਣਾਈ, ਉਹ ਮੈਂਬਰ ਸ਼ਾਮਲ ਕੀਤੇ, ਕਈ ਸਿਫਾਰਸ਼ਾਂ ਕੀਤੀਆਂ, 6 ਮਹੀਨਿਆਂ ਬਾਅਦ ਦੁਬਾਰਾ ਫਾਈਲ ਗਈ, ਫਿਰ ਲੈਫਟੀਨੈਂਟ ਗਵਰਨਰ ਦੀ ਮਨਜ਼ੂਰੀ ਮਿਲੀ। ਦਿੱਲੀ ਦੀ ਵਿਵਸਥਾ ਉਹਨਾਂ ਆਖਿਆ ਕਿ ਐਸੀ ਹੈ ਕਿ ਜਨਤਾ ਚੁਣਦੀ ਹੈ ਤਾਂ ਮੁੱਖ ਮੰਤਰੀ ਨੂੰ, ਲੇਕਿਨ ਚਲਦੀ ਹੈ ਲੈਫਟੀਨੈਂਟ ਗਵਰਨਰ ਦੀ। ਮਜ਼ਦੂਰ ਦਿਵਸ ਦੇ ਮੌਕੇ ਤੇ ਦਿੱਲੀ ਦੇ ਕਿਰਤ ਸੰਮੇਲਨ ਵਿੱਚ ਮੁੱਖ ਮੰਤਰੀ ਨੇ ਆਖਿਆ ਕਿ ਮਹਿੰਗਾਈ ਇੰਨੀ ਜ਼ਿਆਦਾ ਹੈ ਕਿ 9500 ਰੁਪਏ ਵਿੱਚ ਮਜ਼ਦੂਰ ਆਪਣਾ ਘਰ ਚਲਾ ਨਹੀਂ ਸਕਦੇ। ਇਸ ਲਈ ਸਰਕਾਰ ਨੇ ਘੱਟੋ ਘੱਟ ਮਜ਼ਦੂਰਾਂ ਨੂੰ 37% ਤੱਕ ਵਾਧਾ ਦੀ ਸਿਫਾਰਸ਼ ਕੀਤੀ ਹੈ। ਪਹਿਲਾਂ ਜਿਹੜੀ ਕਮੇਟੀ ਬੈਠਿਆ ਕਰਦੀ ਸੀ, ਉਹ 2700 ਕੈਲਰੀ ਪ੍ਰਤੀ ਦਿਨ ਦੇ ਹਿਸਾਬ ਨਾਲ ਮਜ਼ਦੂਰੀ ਤੈਅ ਕਰਨ ਦੀ ਗੱਲ ਕਰਦੀ। ਉਹਨਾਂ ਆਖਿਆ ਕਿ ਇਹ ਵੀ ਕੋਈ ਫਾਰਮੂਲਾ ਹੈ ਕਿ ਮਜ਼ਦੂਰ ਆਪਣੇ ਬੱਚੇ ਲਈ ਕੱਪੜੇ ਨਹੀਂ ਖਰੀਦੇਗਾ ਤੇ ਦੂਜਿਆਂ ਦੀਆਂ ਜ਼ਰੂਰਤਾਂ ਇਸ ਤਰ੍ਹਾਂ ਦੀਆਂ ਨਹੀਂ ਹੋ ਸਕਦੀਆਂ। ਦਿੱਲੀ ਸਰਕਾਰ ਨੇ ਸਾਫ਼ ਕਰ ਦਿੱਤਾ ਕਿ ਕੈਲੋਰੀ ਖਰਚ ਦੇ ਹਿਸਾਬ ਨਾਲ ਮਜ਼ਦੂਰੀ ਤੈਅ ਨਹੀਂ ਹੋ ਸਕਦੀ। ਉਹਨਾਂ ਆਖਿਆ ਕਿ ਜੇਕਰ ਕੈਲੋਰੀ ਦੇ ਹਿਸਾਬ ਨਾਲ ਤਨਖਾਹ ਤੈਅ ਕਰਨੀ ਹੈ ਤਾਂ ਫਿਰ IAS ਅਫਸਰ ਦੀ ਤਨਖਾਹ ਇਸ ਹਿਸਾਬ ਨਾਲ ਤੈਅ ਕਿਉਂ ਨਹੀਂ ਕੀਤੀ ਜਾਂਦੀ? ਦਿੱਲੀ ਸਰਕਾਰ ਨੇ ਘੱਟੋ ਘੱਟ ਮਜ਼ਦੂਰੀ ਵਧਾ ਕੇ 13,500 ਰੁਪਏ ਕਰ ਦਿੱਤੀ, ਲੇਕਿਨ ਹਾਲੇ ਵੀ ਕਈ ਜਗ੍ਹਾ ਤੇ ਮਜ਼ਦੂਰਾਂ ਨੂੰ ਅਜੇ ਮਨਜ਼ੂਰੀ ਤੇ ਮਜ਼ਦੂਰੀ ਨਹੀਂ ਮਿਲ ਰਹੀ।
ਇਸਲਾਮਾਬਾਦ ਤੋਂ ਖਬਰ, ਪਾਕਿਸਤਾਨ ਤਹਿਰੀਕ ਇਨਸਾਫ PTI ਦੇ ਮੁਖੀ ਤੇ ਕ੍ਰਿਕਟਰ ਤੋਂ ਸਿਆਸਤਦਾਨ ਬਣੇ ਇਮਰਾਨ ਖਾਨ ਨੇ ਨਵੇਂ ਪਾਕਿਸਤਾਨ ਦਾ ਨਾਅਰਾ ਦਿੰਦਿਆਂ ਪਾਰਟੀ ਦੇ 11 ਨੁਕਾਤੀ ਏਜੰਡੇ ਦਾ ਐਲਾਨ ਕਰ ਦਿੱਤਾ ਹੈ। ਲਾਹੌਰ ਦੇ ਮੀਨਾਰੇ ਪਾਕਿਸਤਾਨ 'ਚ ਕੀਤੀ ਗਈ ਵੱਡੀ ਰੈਲੀ ਨੂੰ ਸੰਬੋਧਨ ਕਰਦਿਆਂ ਇਮਰਾਨ ਖਾਨ ਨੇ ਆਖਿਆ ਕਿ ਆਉਂਦੀਆਂ ਆਮ ਚੋਣਾਂ ਮਗਰੋਂ ਜੇਕਰ ਉਹਨਾਂ ਦੀ ਸਰਕਾਰ ਸੱਤਾ 'ਚ ਆਈ ਤਾਂ ਮੁਲਕ 'ਚ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਮੁਕਾ ਕੇ ਸਾਹ ਲੈਣਗੇ। ਮੋਦੀ ਸਰਕਾਰ ਆਧਾਰ ਕਾਰਡ ਬਾਰੇ ਨਵਾਂ ਫੈਸਲਾ ਲੈਣ ਲੱਗੀ ਹੈ ਵੀ ਜ਼ਰੂਰੀ ਕਰ ਸਕਦੀ ਹੈ ਕਿ ਚੈੱਕ ਲੈਣ ਵੇਲੇ ਉਸ ਉੱਤੇ ਆਧਾਰ ਕਾਰਡ ਦਾ ਨੰਬਰ ਵੀ ਲਾਜ਼ਮੀ ਲਿਖਿਆ ਜਾਏ। ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਵਿਦੇਸ਼ ਤੇ ਪੂਰੇ ਭਾਰਤ ਦੇ ਕੋਨੇ-ਕੋਨੇ ਵਿੱਚ ਮਜ਼ਦੂਰ ਦਿਵਸ ਮਨਾਇਆ ਗਿਆ ਹੈ। ਕੋਈ ਪ੍ਰੋਗਰਾਮ ਵੱਖ-ਵੱਖ ਥਾਵਾਂ ਤੇ ਕਈ ਪ੍ਰੋਗਰਾਮ ਆਯੋਜਿਤ ਕੀਤੇ ਗਏ, ਜਿਨ੍ਹਾਂ ਵਿੱਚ ਲੋਕ ਪੱਖੀ ਕਲਾਕਾਰਾਂ ਨੇ ਭਾਗ ਲਿਆ। ਪੰਜਾਬ ਪੱਧਰੀ ਲੋਕ ਪੱਖੀ ਸਮਾਗਮ ਤੇ ਵਿਸ਼ਾਲ ਨਾਟਕ ਮੇਲਾ ਪੰਜਾਬੀ ਭਵਨ ਲੁਧਿਆਣਾ ਵਿੱਚ ਸਾਰੀ ਰਾਤ ਕਰਵਾਇਆ ਗਿਆ। ਚੰਡੀਗੜ੍ਹ ਤੋਂ ਖਬਰਾਂ ਅਨੁਸਾਰ ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਤੇ ਕਿਰਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਮਈ ਦਿਵਸ ਮੌਕੇ ਕਿਰਤੀ ਜਮਾਤ ਨੂੰ ਵਧਾਈ ਦਿੱਤੀ ਹੈ। ਇਹ ਦਿਵਸ ਦੁਨੀਆ ਭਰ ਵਿੱਚ ਕਿਰਤੀ ਜਮਾਤ ਦੀ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਬੁਲਾਰਿਆਂ ਨੇ ਕਿਹਾ ਕਿ ਕਿਰਤੀਆਂ ਨੂੰ ਇਹ ਦਿਵਸ ਨਾ ਸਿਰਫ ਆਪਣੀ ਖੁਸ਼ਹਾਲੀ ਦੇ ਸਬੰਧ ਵਿੱਚ ਮਨਾਉਣਾ ਚਾਹੀਦਾ ਹੈ, ਸਗੋਂ ਇਸ ਮੌਕੇ ਮਜ਼ਦੂਰ ਜਮਾਤ ਦੇ ਅਧਿਕਾਰਾਂ ਦੀ ਰੱਖਿਆ ਲਈ ਸੰਕਲਪ ਵੀ ਲੈਣਾ ਚਾਹੀਦਾ ਹੈ।
ਅੱਜ ਕੜਕਦੀ ਧੁੱਪ ਨਾਲ ਤੇਜ਼ ਤੱਤੀ ਹਵਾ ਵੀ ਵਗਦੀ ਰਹੀ ਹੈ। ਰਾਤ ਵੇਲੇ ਬੱਦਲਵਾਈ ਨਾਲ ਹਵਾ ਠੰਡੀ ਹੋ ਜਾਂਦੀ ਹੈ। ਕੱਲ ਮੌਸਮੀ ਮਾਰ ਮੀਂਹ ਪੈਣ ਦੀ ਪੇਸ਼ੀਨਗੋਈ ਕਰ ਰਹੇ ਨੇ। ਅੱਜ ਮੌਸਮ ਪੂਰਾ ਪੂਰਾ ਗਰਮ ਸੀ। ਗਰਮੀ ਨੇ ਆਪਣਾ ਪ੍ਰਕੋਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨੇ ਤਰਸ ਦੇ ਵਜੋਂ ਜਲ ਛਬੀਲਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਰਾਹੇ ਜਾਂਦੇ ਰਾਹੀਆਂ ਨੂੰ ਜਲ ਛਬੀਲਾਂ ਪਿਆਈਆਂ ਜਾਂਦੀਆਂ। ਦੂਜਾ ਪੰਛੀਆਂ ਦੇ ਵਾਸਤੇ ਇਸ ਵਾਰੀ ਰੁੱਖਾਂ ਦੇ ਉੱਤੇ ਲੋਕਾਂ ਨੇ ਆਲ੍ਹਣੇ ਟੰਗਣੇ ਸ਼ੁਰੂ ਕਰ ਦਿੱਤੇ ਨੇ ਔਰ ਮਿੱਟੀ ਦੇ ਕਟੋਰਿਆਂ ਬਰਤਨਾਂ ਦੇ ਵਿੱਚ ਪਾਣੀ ਪਾ ਕੇ ਵੀ ਰੱਖਣਾ ਸ਼ੁਰੂ ਕਰ ਦਿੱਤਾ ਹੈ। ਗਰਮੀ ਦੇ ਚੱਲਦਿਆਂ ਵੱਧ ਤੋਂ ਵੱਧ ਤਾਪਮਾਨ 44 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। ਇਸ ਕਾਰਨ ਦੁਪਹਿਰ ਵੇਲੇ ਘਰਾਂ 'ਚ ਆਮ ਲੋਕਾਂ ਦਾ ਨਿਕਲਣਾ ਮੁਸ਼ਕਲ ਨਾਲ ਸਾਹਮਣਾ ਕਰਨਾ ਪਿਆ। ਮੌਸਮ ਵਿਭਾਗ ਦੱਸਦਾ ਹੈ ਬੀਤੇ ਦਿਨ ਜਿੱਥੇ ਤਾਪਮਾਨ ਵੱਧ ਤੋਂ ਵੱਧ 41.5 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ, ਉੱਥੇ ਵੱਧ ਤੋਂ ਵੱਧ ਤਾਪਮਾਨ 44 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਤੁਸੀਂ ਦੇਖਦੇ ਰਹੋ Punjab diary ਤੇ ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।